ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਡੋਸਾ, ਬਿਲਕੁਲ ਝਟਪਟ ਡੋਸਾ ਬਣਾਵਾਂਗੇ। ਆਪਾਂ ਇੱਕ ਕੌਲੀ ਸੂਜੀ ਦੀ ਲਈ, ਅੱਧੀ ਕੌਲੀ ਆਪਾਂ ਚੌਲਾਂ ਦੇ ਆਟੇ ਦੀ ਲਈ। ਜੇ ਚੌਲਾਂ ਦਾ ਆਟਾ ਨਹੀਂ ਹੈਗਾ ਤੇ ਚੌਲ ਪੀਸ ਕੇ ਆਪਾਂ ਆਟਾ ਬਣਾ ਸਕਦੇ ਹਾਂ। ਅੱਧੀ ਕੌਲੀ ਆਪਾਂ ਦਹੀਂ ਦੀ ਲਈ ਆ, ਤਾਜ਼ਾ ਦਹੀਂ। ਇਹਨਾਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਥੋੜ੍ਹਾ ਜਿਹਾ ਵਿੱਚ ਪਾਣੀ ਪਾ ਦਿੰਦੇ ਹਾਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹੀ ਦੇਰ ਵਾਸਤੇ, ਅੱਧੇ ਕੁ ਘੰਟੇ ਵਾਸਤੇ ਰੈਸਟ ਵਾਸਤੇ ਰੱਖ ਦਿੰਦੇ ਹਾਂ, ਕਿਉਂਕਿ ਸੂਜੀ ਫੁੱਲ ਜਾਊਗੀ। ਇੱਧਰ ਆਪਾਂ ਚਟਨੀ ਬਣਾ ਲੈਂਦੇ ਮੂੰਗਫਲੀ ਦੀ। ਮੂੰਗਫਲੀ ਨੂੰ ਆਪਾਂ ਰੋਸਟ ਕਰ ਲੈਂਦੇ ਹਾਂ ਥੋੜ੍ਹੀ ਜਿਹੀ। ਸਲੋ ਸਲੋ ਅੱਗ 'ਤੇ ਰੋਸਟ ਕਰ ਲਵਾਂਗੇ ਇਹਨੂੰ। ਮੂੰਗਫਲੀ ਆਪਣੀ ਰੋਸਟ ਹੋ ਗਈ, ਇਹਨੂੰ ਠੰਡੀ ਕਰ ਲੈਂਦੇ ਹਾਂ। ਨਾਲ ਹੀ ਇਹਦੇ ਛਿਲਕੇ ਉਤਾਰ ਲਾਂਗੇ ਜਿੰਨੇ ਕੁ ਉਤਰਨਗੇ। ਛਿਲਕੇ ਆਪਾਂ ਉਤਾਰ ਲਏ ਆ। ਹੁਣ ਆਪਾਂ ਇੱਕ ਚਮਚ ਤੇਲ ਦਾ ਪਾਵਾਂਗੇ। ਇਹਦੇ ਵਿੱਚ ਹਰੀਆਂ ਮਿਰਚਾਂ ਤੇ ਲਸਣ ਦੀਆਂ ਤਿੰਨ ਚਾਰ ਕਲੀਆਂ ਪਾਵਾਂਗੇ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ। ਇਹ ਭੁੰਨ ਕੇ ਆਪਾਂ ਇਹ ਵੀ ਵਿੱਚ ਹੀ ਪਾ ਦਿੰਦੇ ਹਾਂ ਮੂੰਗਫਲੀ ਦੇ। ਤੇਲ ਆਪਾਂ ਫਿਰ ਵਾਪਸ ਰੱਖ ਲੈਂਦੇ ਹਾਂ। ਮੂੰਗਫਲੀ ਆਪਾਂ ਮਿਕਸੀ ਦੇ ਜੱਗ 'ਚ ਪਾ ਕੇ ਇਹਨੂੰ ਪੀਸ ਲੈਂਦੇ ਹਾਂ। ਤੇ ਥੋੜ੍ਹਾ ਜਿਹਾ ਆਪਾਂ ਅਮਚੂਰ ਪਾਊਡਰ ਪਾ ਦਿੰਨੇ, ਥੋੜ੍ਹਾ ਜਿਹਾ ਨਮਕ ਪਾ ਦਿੰਨੇ ਹਾਂ। ਪਾਣੀ ਪਾ ਕੇ ਆਪਾਂ ਪੀਸ ਲੈਂਦੇ ਇਹਨੂੰ।
ਚਟਨੀ ਆਪਾਂ ਪੀਸ ਲਈ ਆ, ਆਪਣੀ ਮਰਜ਼ੀ ਦੇ ਹਿਸਾਬ ਨਾਲ ਆਪਾਂ ਪਾਣੀ ਪਾ ਕੇ ਪਤਲੀ ਵੀ ਕਰ ਸਕਦੇ ਇਹਨੂੰ। ਹੁਣ ਇਹਨੂੰ ਤੜਕਾ ਲਾ ਲੈਂਦੇ ਆ। ਥੋੜ੍ਹੀ ਜਿਹੀ ਆਪਾਂ ਸਰ੍ਹੋਂ ਪਾਉਂਦੇ ਆ ਤੇ ਕੜ੍ਹੀ ਪੱਤਾ ਪਾਉਂਦੇ ਆ ਤੇ ਇਹਦਾ ਆਪਾਂ ਚਟਨੀ ਨੂੰ ਤੜਕਾ ਲਾ ਦਿੰਦੇ ਆ ਤੇ ਚਟਨੀ ਆਪਣੀ ਤਿਆਰ ਹੋ ਗਈ। ਉਧਰ ਆਪਣੀ ਸੂਜੀ ਨੂੰ ਵੀ ਅੱਧਾ ਘੰਟਾ ਹੋ ਗਿਆ ਰੱਖੀ ਨੂੰ, ਇਹ ਵੀ ਫੁੱਲ ਗਈ ਸੂਜੀ। ਹੁਣ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਪੀਸ ਲੈਂਦੇ। ਜ਼ਿਆਦਾ ਨਹੀਂ, ਬਸ ਮਿਕਸ ਹੀ ਕਰਨਾ ਥੋੜ੍ਹਾ ਜਿਹਾ ਇਹਨੂੰ। ਪਤਲਾ ਆਪਣਾ ਬੈਟਰ ਓਨਾ ਕੁ ਰੱਖਣਾ ਜਿੰਨਾ ਕੁ ਡੋਸਿਆਂ ਦਾ ਹੁੰਦਾ। ਤੇ ਨਾਲ ਹੀ ਨਮਕ ਪਾ ਦਿੰਨੇ ਆਪਾਂ ਟੇਸਟ ਅਕੋਰਡਿੰਗ। ਅੱਧਾ ਕੁ ਚਮਚ ਆਪਾਂ ਇਨੋ ਦਾ ਪਾ ਦਿੰਨੇ ਆ। ਥੋੜ੍ਹਾ ਜਿਹਾ ਇਹਦੇ ਉੱਪਰ ਆਪਾਂ ਪਾਣੀ ਪਾ ਲੈਂਦੇ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਡੋਸੇ ਬਣਾਉਣ ਵਾਸਤੇ ਆਪਣਾ ਬੈਟਰ ਤਿਆਰ ਹੋ ਗਿਆ ਤੇ ਹੁਣ ਆਪਾਂ ਤਵਾ ਗਰਮ ਕਰ ਲੈਂਦੇ ਹਾਂ। ਤਵੇ 'ਤੇ ਥੋੜ੍ਹਾ ਜਿਹਾ ਪਾਣੀ ਛਿੜਕ ਕੇ ਟਿਸ਼ੂ ਪੇਪਰ ਨਾਲ ਸਾਫ਼ ਕਰ ਲੈਂਦੇ ਤਵਾ। ਤੇ ਇਹਦੇ ਉੱਪਰ ਆਪਾਂ ਜਿੰਨਾ ਕੁ ਵੱਡਾ ਡੋਸਾ ਬਣਾਉਣਾ ਓਨਾ ਕੁ ਆਪਾਂ ਇਹਦੇ ਉੱਪਰ ਉਹ ਬੈਟਰ ਪਾ ਦਿੰਦੇ ਹਾਂ। 1-1.5 ਕੜਛੀ ਪਾ ਦਿੰਦੇ ਆਪਾਂ। ਇਹਨੂੰ ਇਸ ਤਰ੍ਹਾਂ ਹੌਲੀ ਹੌਲੀ ਕੜਛੀ ਦੇ ਨਾਲ ਹੀ ਫੈਲਾਉਂਦੇ ਜਾਵਾਂਗੇ। ਇਸ ਤਰ੍ਹਾਂ ਫੈਲ ਗਿਆ। ਥੋੜ੍ਹੀ ਦੇਰ ਆਪਾਂ ਇਹਨੂੰ ਪੱਕਣ ਦੇਵਾਂਗੇ। ਥੋੜ੍ਹਾ ਜਿਹਾ ਇਹਦੇ ਉੱਪਰ ਆਪਾਂ ਤੇਲ ਪਾ ਦਾਂਗੇ ਰਿਫਾਈਂਡ।
ਬਸ ਥੱਲਿਓਂ ਇਹਦਾ ਲਾਲ ਹੁੰਦਾ ਜਾਣਾ ਡੋਸਾ ਤੇ ਆਪਾਂ ਇਹਨੂੰ ਉਤਾਰ ਲਾਂਗੇ। ਡੋਸਾ ਆਪਣਾ ਬਹੁਤ ਹੀ ਵਧੀਆ ਬਣ ਗਿਆ। ਇਸੇ ਤਰ੍ਹਾਂ ਆਪਾਂ ਸਾਰੇ ਡੋਸੇ ਬਣਾ ਲੈਂਦੇ ਹਾਂ। ਤੁਸੀਂ ਵੀ ਬਣਾ ਕੇ ਵੇਖਿਓ, ਸਵਾਦ ਬਹੁਤ ਹੀ ਬਣਦੇ ਆ, ਝਟਪਟ ਡੋਸੇ ਬਣ ਜਾਂਦੇ ਆ। ਨਾਲੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ।